ਅੰਮ੍ਰਿਤਸਰ ਦੇ ਕਿਉ ਮੰਡੀ ਚੌਂਕ ਦੇ ਵਿੱਚ ਉਸ ਸਮੇਂ ਹਾਹਾਕਾਰ ਮਚ ਗਈ ਜਦੋਂ ਦਰਜਨ ਤੋਂ ਵੱਧ ਤਿਆਰ ਬਿਰ ਤਿਆਰ ਨਿਹੰਗ ਸਿੰਘਾਂ ਨੇ ਆ ਕੇ ਕੁਝ ਦੁਕਾਨਾਂ ਤੇ ਧਾਵਾ ਬੋਲ ਦਿੱਤਾ ਜਿਸ ਤੋਂ ਬਾਅਦ ਸਥਾਨਕ ਲੋਕ ਭੜਕੁੱਠੇ ਤੇ ਫਿਰ ਪੂਰੇ ਬਾਜ਼ਾਰ ਦੇ ਵਿੱਚ ਗਾਹ ਪੈ ਗਿਆ ਜਿਸ ਦੀ ਸੀਸੀਟੀਵੀ ਕੈਮਰੇ ਦੀ ਵੀਡੀਓ ਵੀ ਸਾਹਮਣੇ ਆਈ ਹੈ ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਦੁਕਾਨ ਦੇ ਬਾਹਰ ਨਿਹੰਗ ਸਿੰਘਾ ਨੇ ਧਾਵਾ ਬੋਲ ਦਿੱਤਾ ਹੈ ਸੂਤਰਾਂ ਮੁਤਾਬਕ ਦੱਸਿਆ ਜਾ ਰਿਹਾ ਕਿ ਨਿਹੰਗ ਸਿੰਘਾ ਵੱਲੋਂ ਸ਼ਰਾਬ ਦੇ ਅਹਾਤੇ ਅਤੇ ਬੀੜੀ ਸਿਗਰਟ ਦੀਆਂ ਦੁਕਾਨਾਂ ਨੂੰ ਬੰਦ ਕਰਵਾਉਣ ਨੂੰ ਲੈ ਕੇ ਅਤੇ ਉਹਨਾਂ ਨਸ਼ੀਲੇ ਪਦਾਰਥਾਂ ਤੇ ਪਾਬੰਦੀ ਲਗਾਉਣ ਲਈ ਨਿਹੰਗ ਸਿੰਘਾ ਵੱਲੋਂ ਅਜਿਹਾ ਕਦਮ ਚੁੱਕਿਆ ਗਿਆ ਹੈ ਪਰ ਉੱਥੇ ਹੀ ਸਥਾਨਕ ਵਾਸੀ ਇਹ ਇਸ ਘਟਨਾ ਨੂੰ ਹਿੰਦੂ ਅਤੇ ਸਿੱਖ ਦਾ ਨਾਮ ਦੇ ਕੇ 1984 ਦੇ ਨਾਲ ਜੋੜ ਕੇ ਕਹਿ ਰਹੇ ਹਨ ਕਿ ਇਹ ਨਿੰਗ ਸਿੰਘਾਂ ਵੱਲੋਂ ਹਿੰਦੂਆਂ ਤੇ ਹਮਲਾ ਕੀਤਾ ਗਿਆ ਸਥਾਨਕ ਲੋਕਾਂ ਵੱਲੋਂ ਇਸ ਨੂੰ ਧਰਮੀ ਰੰਗਤ ਦਿੱਤੀ ਜਾ ਰਹੀ ਹੈ ਮੈਂ ਰਾਹੁਲ ਮਾਲਿਕ ਕਿਉ ਮੰਡੀ ਚੌਕ ਇੱਕ ਵਾਲਮੀਕ ਮੰਦਿਰ ਦਾ ਦੁਕਾਨਦਾਰ ਹਾਂ ਜਿੱਦਾਂ ਕਿ ਅੱਧਾ ਘੰਟਾ ਪਹਿਲਾਂ ਇੱਥੇ ਉਹ ਚਾਹ ਨਾਂਗ ਸਿੰਘ ਜੱਥੇ ਬੰਦੀਆ 10 ਤੋਂ 15 ਜਿਨੇ ਆ ਕੇ ਨੰਗਿਆ ਤਲਵਾਰਾ ਲੈ ਕੇ ਇੱਥੇ ਆਣ ਕੇ ਗੁੰਡਾ ਕਰਦੀ ਕੀਤੀ ਸਾਨੂੰ ਕੁਝ ਮਾਮਲੇ ਦਾ ਵੀ ਪਤਾ ਮੈਂ ਆਪਣੀ ਸ਼ੌਪ ਤੇ ਬੈਠਾ ਮੇਰਾ ਸਲੂਨ ਸੀ ਤੇ ਮੇਰੇ ਵਰਕਰ ਕੰਮ ਕਰ ਰਹੇ ਸੀ ਤੇ ਮੇਰੇ ਵਰਕਰਾਂ ਦੇ ਉੱਤੇ ਵੀ ਜਾਨਲੇਵਾ ਹਮਲਾ ਕੀਤਾ ਤੇ ਦੂਜਾ ਆ ਕੇ ਮੈਨੂੰ ਡਰਾਇਆ ਧਮਕਾਇਆ ਕਿ ਅੱਜ ਜੇ ਤੂੰ ਸੇ ਦੁਕਾਨਾ ਖੋਲਿਆ ਦੁਬਾਰਾ ਤੇ ਤੁਹਾਡੇ ਦੁਕਾਨਾਂ ਨੂੰ ਅੱਗ ਲਾ ਦਾਂਗੇ ਕਿੰਨੇ ਉਹ ਨਹੀਂ ਅੰਗ ਸਿੰਘ ਆ ਇਹ ਨੰਕਲ ਕੀ ਕਿਹਾ ਕੋਈ ਗਾਇਸ 1000 ਉਹਨਾਂ ਕੋ ਕਰਪਾਨਾ ਸੀ ਅਸਲਾ ਸੀ ਤੇ ਡਾਂਗਾ ਔਰ ਸੋਟੇ ਕੀ ਕੀ ਸਮਝਦੇ ਕਿਉਂ ਤੁਹਾਡੇ ਦਿਆਂ ਨਾਲ ਦੁਕਾਨ ਹਮਲਾ ਕਰਦੇ ਇੱਥੇ ਕਿਸੇ ਵੀ ਸਿੱਖ ਦੁਕਾਨਦਾਰ ਨੂੰ ਉਹਨਾਂ ਨੇ ਕੋਈ ਟਾਰਗੇਟ ਨਹੀਂ ਬਣਾਇਆ ਜਿੰਨੇ ਵੀ ਦੁਕਾਨਦਾਰ ਵਾਲਮੀਕ ਮੰਦਰ ਦੇ ਵਾਲੇ ਦੁਆਲੇ ਆ ਹਿੰਦੂ ਪਰਿਵਾਰ ਨਾਲ ਰਿਲੇਟਿਵ ਆ ਤੇ ਉਹਨਾਂ ਨੂੰ ਟਾਰਗੇਟ ਬਣਾਇਆ ਗਿਆ ਤੇ ਮੈਨੂੰ ਲੱਗਦਾ ਕਿ ਸਰਕਾਰ ਦੀ ਨਕਮੀ ਕਾਰਗੁਜ਼ਾਰੀ ਆ ਇਸ ਕਰਕੇ ਕਿ ਹਿੰਦੂ ਤੇ ਸਿੱਖ ਦੀ ਲੜਾਈ ਪਾਉਣ ਵਾਸਤੇ ਇਹ ਕੁਛ ਸਰਦਹੰਤਰ ਰਚਿਆ ਗਿਆ ਵਾ ਇੱਥੇ ਤੁਹਾਡੀ ਕਾਦੀ ਦੁਕਾਨ ਸੀ ਜੀ ਕੀ ਮੇਰਾ हेयर ਸੈਲੂਨ ਸੀ ਮੈਂ ਆਪਣੇ ਵਰਕਰਾਂ ਨਾਲ ਅੰਦਰ ਕੰਮ ਕਰਾ ਰਿਹਾ ਸੀ ਤੇ ਮੇਰੇ ਵਰਕਰਾਂ ਦੇ ਉੱਤੇ ਵੀ ਉਹਨਾਂ ਨੇ ਅਟੈਕ ਕੀਤਾ ਜਾਨੋ ਮਾਰਨ ਦੀ ਧਮਕੀ ਦਿੱਤੀ ਗਈ ਤੇ ਮੇਰੇ ਵਰਕਰ ਤੇ ਸੱਟ ਲੱਗੀ ਆ ਜਿਹੜਾ ਕਿ ਇੱਕ ਰਾਈਟ ਹੈਂਡ ਉਹ ਡੈਮੇਜ ਹੋ ਗਿਆ ਕਾਫੀ ਸੀਸੀਟੀਵੀ ਵਗੈਰਾ ਸਾਹਮਣੇ ਆਈ ਹੈ ਹਾਂਜੀ ਸੀਸੀਟੀਵੀ ਫੁਟੇਜ ਆ ਗਈ ਆ ਕਿ ਮੰਗ ਕੀ ਕਰਦੇ ਆਂ ਮੰਗ ਅਸੀਂ ਕਰਦੇ ਆਂ ਕਿ ਅਸੀਂ ਸੁਰੱਖਿਸ਼ ਨਹੀਂ ਆ ਇੱਥੇ ਐਸਾ ਦੁਕਾਨਾਂ ਤੇ ਅੱਜ ਇਹ ਅਸੀਂ ਪ੍ਰਸ਼ਾਸਨ ਨੂੰ ਕੰਪਲੇਂਟ ਵੀ ਕਰਦੇ ਆਂ ਮੈਂ ਸਿੱਧਾ ਲਵਜਾ ਦੇ ਕਹਿੰਦਾ ਮੈਂ ਪ੍ਰਸ਼ਾਸਨ ਨੂੰ ਜੇ ਅੱਜ ਕੰਪਲੇਂਟ ਵੀ ਕਰਦੇ ਆਂ ਪ੍ਰਸ਼ਾਸਨ ਨੇ ਵੀ ਗੋਮਲਵਾ ਤੋਂ ਮਿੱਟੀ ਝਾੜਨੀ ਆ ਤੇ ਆਉਣ ਵਾਲੇ ਸਮੇਂ ਤੇ ਉਹ ਕਦੇ ਵੀ ਸਾਡੇ ਦੁਕਾਨਦਾਰਾਂ ਭਰਾਵਾਂ ਦੇ ਉੱਤੇ ਕਦੇ ਵੀ ਹਮਲਾ ਕਰ ਸਕਦੇ ਇਹ ਲੜਾਈ ਹੁਣ ਹਿੰਦੂ ਸਿੱਖ ਵਾਲੀ ਹੋ ਗਈ ਆ ਕਿਉਂਕਿ ਉਹ ਨਿਹੰਗ ਸਿੰਘ ਜਥੇਬੰਦੀਆਂ ਨੇ ਅਟੈਕ ਹੀ ਹਿੰਦੂ ਪਾਇਆ ਦੁਕਾਨਦਾਰਾਂ ਦੇ ਉੱਤੇ ਕੀਤਾ ਵਾ ਇਹ ਉਹੀ 84 ਦਾ ਦੋਵਾਰਾ ਲੈਣਾ ਚਾਹੁੰਦੇ ਆ ਜੋ ਪਹਿਲਾਂ ਹੋ ਚੁੱਕਿਆ ਵਾ ਉਹ ਫੇਰ ਦੁਹਰਾਣਾ ਚਾਹੁੰਦੇ ਆ ਜੇ ਕੱਲ ਤੱਕ ਇਹਨਾਂ ਲੋਕਾਂ ਦੇ ਉੱਤੇ ਬੰਦੀ ਕਾਨੂੰਨੀ ਕਾਰਵਾਈ ਨਾ ਕੀਤੀ ਗਈ ਅਸੀਂ ਕਿਉਂ ਮੰਡੀ ਚੌਕ ਦੇ ਉੱਤੇ ਚੱਕਾ ਜਾਮ ਕਰਾਂਗੇ ਅਸੀਂ ਕੱਲ ਪ੍ਰਸ਼ਾਸਨ ਨੂੰ ਉੱਚ ਅਧਿਕਾਰੀ ਕਮਿਸ਼ਨਰ ਸਾਹਿਬ ਨੂੰ ਵੀ ਮੰਗ ਪੱਤਰ ਦੇਣ ਜਾ ਰਹੇ ਆ ਆਪਣੀ ਮੰਦਰ ਕਮੇਟੀ ਵੱਲੋਂ ਕਿ ਮੰਦਰ ਕਮੇਟੀ ਵੱਲੋਂ ਮੰਗ ਪੱਤਰ ਕਿ ਸਾਡੇ ਦੁਕਾਨਦਾਰ ਸੁਰੱਖਿਤ ਨਹੀਂ ਹੈਗੇ ਤੇ ਕੱਲ ਨੂੰ ਜੇ ਇਹਨਾਂ ਦੇ ਉੱਤੇ ਬੰਦ ਦੀ ਕਾਨੂੰਨੀ ਕਾਰਵਾਈ ਜਾਂ ਅਰੈਸਟ ਨਹੀਂ ਪਈ ਤਾਂ ਅਸੀਂ ਵੱਡਾ ਸੰਗਰਸ਼ ਕਰਾਂਗੇ ਔਰ ਪੂਰੇ ਸਮਾਜ ਨੂੰ ਲੈ ਕੇ ਕਰਾਂਗੇ ਕਿੰਨੇ ਬੰਦੇ ਸ਼ਟਾ ਲੱਗੇ ਆ ਮੇਰੇ ਦੋ ਵਰਕਰ ਸੇ ਮੇਰਾ ਕਸਟਮਰ ਸੇ ਔਰੇ ਦੇ ਵੀ ਜਾਣ ਲੈਵਾ ਹਮਲਾ ਕੀਤਾ ਉਹ ਵੀ ਵਿਚਾਰਾ ਜਾਨ ਬਚਾ ਕੇ ਗਿਆ ਇੱਕ ਇੱਥੇ ਪਾਣ ਵਾਲਾ ਫੋਖਾ ਵਾ ਔਰੀਆ ਗੱਲੇ ਦੇ ਵਿੱਚ ਪੈਸੇ ਕੱਢੇ ਗਏ ਉਹ ਸਾਡਾ ਸਾਹਮਣੇ ਭਰਾ ਵਾ ਠੰਡੇ ਦੀ ਆ ਦੁਕਾਨਾ ਵਾ ਉਹਨਾਂ ਦੇ ਦੁਕਾਨਾ ਤੋਂ ਫ੍ਰਿਜਾਂ ਤੋਂ ਕੋਲਡ ਡਰਿੰਕਾਂ ਕੱਢੀਆਂ ਗਈਆਂ ਕਿੰਨੇ ਬੰਦੇ ਆ ਸੀ 15 ਤੋਂ 20 ਬੰਦੇ ਸੀ 42 ਸਾਲ ਨੂੰ ਇਹਨਾਂ ਦਾ ਕੀ ਨੁਕਸਾਨ ਹੋਇਆ ਪਰ ਜੇ ਨੁਕਸਾਨ ਹੋਇਆ ਵਾ ਸਾਨੂੰ ਪੀਸਫੁਲੀ ਤਰੀਕੇ ਨਾਲ ਕਹਿੰਦੇ ਦੁਕਾਨਾਂ ਬੰਦ ਕਰ ਦਿਓ ਅਸੀਂ ਦੁਕਾਨਾਂ ਬੰਦ ਕਰ ਦੇ ਲਈ ਅਸੀਂ ਹਰ ਇੱਕ ਧਰਮ ਦਾ ਸਤਿਕਾਰ ਕਰਦੇ ਆ ਪਰ ਆਂਦੇ ਜਾਣ ਲੈਵਾ ਹਮਲਾ ਕਰਲਾ ਇਹ ਤੇ ਸਿੱਧੇ Hindu ਔਰ Sikh ਦੀ ਲੜਾਈ ਕਰਵਾਉਣ ਵਾਲਾ ਕੰਮ ਆ ਮੇਰਾ ਨਾਮ ਹੈ ਜੀ ਅਮਨ ਵੋਰਾ ਮੈਂ ਟਰਾਂਸਪੋਰਟ ਦਾ ਮਾਲਕ ਆ ਵੋਰਾ ਟਰਾਂਸਪੋਰਟ ਮੇਰੀ ਘੁੰਮੜੀ ਚੌਂਕ 'ਚ ਬਾਲਮੀਕੀ ਮੰਦਿਰ ਮਾਰਕੀਟ ਦਾ ਮੈਂ ਕਰਾਇਦਾ ਰਿਹਾ ਠੀਕ ਹੈ ਜੀ ਮੈਂ ਅੱਜ ਅਸੀਂ 10 ਸਾਲ ਦਾ ਮੱਥਾ ਟੇਕਣ ਦੇ ਕੇ ਆਇਆ ਹੀ ਹਾਂ ਜਸਟ ਆ ਕੇ ਮੈਂ ਆਪਣੀ ਦੁਕਾਨ ਤੇ ਜੜ ਲੱਗਾ ਵਾਂ ਸਾਹਮਣੇ ਠੀਕ ਹੈ ਜੀ ਤੇ ਨਾਲ ਹੀ ਕੁਝ ਨਿਹੰਗ ਸਿੰਘ ਜਥੇਬੰਦੀਆਂ 10 ਤੋਂ 15 ਬੰਦੇ ਆਏ ਨੇ ਜਿਨ੍ਹਾਂ ਵਿੱਚ ਤਿੰਨ ਚਾਰ ਬੰਦੇ ਬੱਚੇ ਛੋਟੇ ਛੋਟੇ ਆ ਕੋਈ 15 ਸਾਲ ਦਾ ਕੋਈ 16 ਸਾਲ ਦਾ ਬਾਕੀ ਵੱਡੇ ਸੀਗੇ ਹਾਂ ਜੀ ਤੇ ਐਂ ਲੱਗਦਾ ਪਿਆ ਸੀ ਕਿ ਜਿਤਨਾ ਉਹਨਾਂ ਨੇ ਮਲੇ ਕਿ ਕੋਈ ਅਟੈਕ ਐਸਾ ਕਰਨ ਆਏ ਆ ਕਿ ਜਿੱਥੋਂ ਪਿੱਛੋਂ ਕਿਸੇ ਨੇ ਫੋਰਸ ਕੀਤਾ ਹੋਵੇਗੀ ਜਾਓ ਇਹਨਾਂ ਨੂੰ ਹਿੰਦੂਆਂ ਨੂੰ ਮਾਰ ਦੋ ਠੀਕ ਹੈ ਜੀ ਮਤਲਬ ਕਿ ਸਾਡੇ ਕੋਲ ਸੀਸੀਟੀਵੀ ਕੈਮਰੇ ਦੀਆਂ ਫੋਟੋਵਾਂ ਵੀ ਆ ਗਈਆਂ ਨੇ ਸਾਰੇ ਦੁਕਾਨਦਾਰਾਂ ਨੇ ਭੱਜ ਕੇ ਜਾਨ ਵਿੱਚ ਆਈ ਆ ਠੀਕ ਹੈ ਜੀ ਇਹ ਜਿਤਨਾ ਹੁੰਦਾ ਹੈ ਕਿ ਜਿਤਨਾ ਕਿ ਇਹਨੂੰ ਟਾਰਗੇਟ ਕੀਤਾ ਹੁੰਦਾ ਨਾ ਪਿੱਛੋਂ ਉਹ ਸਿਸਟਮ ਦੇ ਹਿਸਾਬ ਨਾਲ ਸਾਰੀ ਫੋਰਸ ਆਈ ਆ ਤੇ ਪੂਰਾ ਲਲਕਾਰ ਕੇ ਗਏ ਆ ਕਿ ਆਪਣੀਆਂ ਦੁਕਾਨਾਂ ਬੰਦ ਕਰ ਦਿਓ ਨਹੀਂ ਤਾਂ ਤੁਹਾਨੂੰ ਵੜਦਾਂਗੇ ਕਿੰਨੀਆਂ ਕਿ ਦੁਕਾਨਾਂ ਤੇ ਹਮਲਾ ਕੀਤਾ ਜੀ ਉਹਨਾਂ ਬਾਰੇ ਬਾਜੀ ਵੇਖੋ ਜੀ ਜਿੱਥੋਂ ਤੱਕ ਅਸੂਲ ਦੀ ਗੱਲ ਮੈਂ ਕਰਾਂ ਸਹੀ ਸਪਸ਼ਟ ਸਿੱਧੇ ਗੱਲਾਂ ਦੇ ਹਿਸਾਬ ਨਾਲ ਕਿ ਇੱਥੇ ਸਿੱਖਾਂ ਦੀ ਸਿੱਖ ਭਾਈਚਾਰੇ ਦੀ ਵੀ ਦੁਕਾਨਾਂ ਨੇ ਦੋ ਚਾਰ ਸਿੱਖਾਂ ਨੂੰ ਕੋਈ ਇਹਨਾਂ ਨੇ ਕੁਝ ਸਿਰਫ ਹਿੰਦੂਆਂ ਨੂੰ ਟਾਰਗੇਟ ਕਰਨ ਆਏ ਨੇ ਠੀਕ ਹੈ ਜੀ ਸਾਡੇ ਹਿੰਦੂ ਪਰਿਵਾਰਾਂ ਨੂੰ ਪਹੇ ਨੇ ਠੀਕ ਹੈ ਸਾਡੇ ਨਾਲ ਮਲਿਕ ਰੇਅਰ ਸੁਣਨ ਵਾਲੇ ਨੇ ਠੀਕ ਹੈ ਜੀ ਮੰਦਿਰ ਦੇ ਕਿਰਾਏਦਾਰ ਨੇ ਇਹ ਕਿਹੜੀਆਂ ਦੁਕਾਨਾਂ ਜਿਹੜੀਆਂ ਇਹਨਾਂ ਨੇ ਤੋਰਪਣ ਕੀਤੀਆਂ ਆਹ ਦੇਖੋ ਜੀ ਪਿੱਛੇ ਜਾਦਵ ਪਣ ਵਾਲਾ ਮੁੰਡਾ ਵਾ ਉਹਨੂੰ ਇੱਥੋਂ ਲੱਗ ਗਈ ਉਹਨਦੀਆਂ ਚਪਲਾਂ ਚੁੱਕ ਕੇ ਲੈ ਗਏ ਨੇ ਮਤਲਬ ਕਿ ਇਹਨਾਂ ਨੂੰ ਚਪਲਾਂ ਵੀ ਘੱਟ ਪੈ ਗਈਆਂ ਚਪਲਾਂ ਤੁਹਾਨੂੰ ਚਾਹੀਦੀਆਂ ਸਾਡੇ ਕੋਲ ਹੋਰ 2-4 ਲੈ ਜਾਓ ਠੀਕ ਹੈ ਜੀ ਚਪਲਾ ਵਿਚਾਰੇ ਗਰੀਬ ਆਦਮੀ ਨੇ ਚੁੱਕੇ ਲੈ ਗਏ ਨੇ ਇੱਕ ਪਾਨ ਵਾਲੀ ਦੁਕਾਨ ਆ ਜੀ ਹਾਂ ਜੀ ਇੱਕ ਆ ਖੋਖਾ ਪਾਨ ਵਾਲਾ ਉਹਨੂੰ ਵੀ ਕੀਤਾ ਜੀ ਸਾਹਮਣੇ ਸੋਡੀ ਕੋਲਡਰਿੰਗ ਆ ਜਬਰਦਸਤੀ ਪੰਜ ਸੱਤ ਬੋਤਲਾਂ ਉਹਨੇ ਹਾਰ ਗਿਆ ਕਿਹਾ ਕੀ ਇਹ ਗਰਮ ਹੈਗੀਆਂ ਹੀ ਠੰਡੀਆਂ ਲੜਾ ਉਹਦੀ ਗੱਲ ਆ ਉਹਨੂੰ ੱਟਾ ਮਾਰ ਗਏ ਕੋਲਡਰਿੰਗ ਆਉਂਦੇ ਫ੍ਰਿਜ ਚੋਂ ਕੱਢ ਕੇ ਲੈ ਗਏ ਨੇ ਠੀਕ ਹੈ ਜੀ ਫਿਰ ਇਹਨਾਂ ਦਾ ਵੇਖੋ ਇਹਨਾਂ ਨੇ ਬੰਦੇ ਨੂੰ ਸੱਟ ਮਾਰ ਕੇ ਗਏ ਨੇ ਚੰਗੀ ਇਹਨਾਂ ਨੇ ਕਸਟਮਰ ਨੂੰ ਕਹਿ ਕੇ ਗਏ ਨੇ ਕਿ ਕੇਸ ਰੱਖਣੇ ਸ਼ੁਰੂ ਕਰ ਦੇ ਉਹ Hindu ਪਰਿਵਾਰ ਚੋਂ ਬਿਲੋਂਗ ਕਰਦਾ ਉਹ ਕੇਸ ਕਿੱਥੋਂ ਰੱਖ ਲੂਗਾ ਜੀ ਠੀਕ ਹੈ ਜੀ ਫਿਰ ਉਹਨੂੰ ਡਾਂਗਾ ਮਾਰੀਆ ਜੀ ਫਿਰ ਇਹਨਾਂ ਦੇ ਮੁੰਡੇ ਨੂੰ ਚੰਗੀ ਸੱਟ ਮਾਰੀ ਆ ਆ ਆ ਵੇਖੋ ਮੈਂ ਮੇਰੀ ਪੂਰੀ ਠੀਕ ਹੈ ਜੀ ਪੂਰੀ ਮੈਂ ਕਹਿੰਦਾ ਭਾਜੀ ਮੈਂ ਜਿੰਨੀ ਜਿੰਨੀ ਕੋਈ ਨਹੀਂ ਘਟਿਆ ਪੂਰੀ ਮੰਗ ਕਰਦੇ ਜੀ ਤੁਸੀਂ ਮੰਗ ਇਹ ਕਰਦੇ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਗਰ ਸਵੇਰ ਤੱਕ ਇਹ ਰਿਅਰੈਸਟ ਨਹੀਂ ਪਈ ਤੇ ਕਿਉਂ ਮੰਡੀ ਚੌਂਕ ਕੱਲ ਬੰਦ ਕੀਤਾ ਜਾਊਗਾ ਧਰਨਾ ਦਿੱਤਾ ਜਾਊਗਾ ਪੁਲਿਸ ਪੋਰਟ ਕੀਤੀ ਗਈ ਹੈ ਜੀ ਪੁਲਿਸ ਵਾਲੇ ਐਸ ਐਚ ਓ ਸਾਹਿਬ ਆਏ ਜੀ ਜੱਪੀ ਸਾਹਿਬ ਵੀ ਚੱਕਰ ਮਾਰ ਗਏ ਨੇ 112 ਦੇ ਕੰਪਲੇਨਟ ਕਰਨ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਆ ਚਲੋ 5-10 ਮਿੰਟ ਲੇਟ ਪੁਲਿਸ ਵੀ ਹੋ ਗਈ ਆ ਪਰ ਉਹਨਾਂ ਨੇ ਅਫਸਾਸ਼ਨ ਦਵਾਇਆ ਕਿ ਅਸੀਂ ਉਹਨਾਂ ਦੀ ਐਫ ਆਈ ਆਰ ਦਰਜ ਸਕਾ ਤਾਂ ਕਾਰਵਾਨ ਨਹੀਂ ਹੋਈ ਤੇ ਕੱਲ ਕਿਉਂ ਮੰਡੀ ਚੌਕ ਜਾਮ ਚੱਕਾ ਜਾਮ ਕੀਤਾ ਜਾਊਗਾ ਜੀ ਅਸ਼ੋਕ ਸੋਢੀ ਹੈ ਮੇਰੀ ਕੋਲਡ ਡਰਿੰਕ ਦੀ ਦੁਕਾਨ ਹੈ ਮੈਂ ਬਾਬੇਨ ਮੈਂ ਕੋਈ ਗੱਲ ਨਹੀਂ ਹੋਈ ਬਾਬੇ ਆਏ ਨੇ ਡੰਨਾ ਬੜੀਆਂ ਤਰਪਾਨਾ ਬੜੀਆਂ ਨੰਗੀਆਂ ਆ ਕੇ ਇਹਨਾਂ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੂੰ ਕੋਈ ਨਹੀਂ ਕਹਿੰਦੇ ਦੁਕਾਨਾ ਬੰਦ ਕਰ ਦਿਓ ਇੱਥੇ ਦੁਕਾਨਾ ਨਹੀਂ ਖੋਲਣੀ ਆ ਕੋਲਡ ਡਰਿੰਕਾ ਕੱਢ ਕੇ ਮੈਂ ਕਿਹਾ ਪਾਪਾ ਜੀ ਗਰਮ ਹੈ ਇਹਨਾਂ ਦਾ ਕੀ ਫਾਇਦਾ ਉਹ ਕਹਿੰਦੇ ਚੁੱਕੋ ਚੁੱਕੋ ਜੋ ਲੁਕਦਾ ਲੁੱਟ ਕੋ ਵਾਲਾ ਮਸਲਾ ਬਣਿਆ ਹੋਇਆ ਪੂਰੀ ਗੁੰਡਾਗਰਦੀ ਉਹਨਾਂ ਵੱਲੋਂ ਕੀਤੀ ਗਈ ਨੇ ਪੂਰੀ ਗੁੰਡਾਗਰਦੀ ਕੋਈ ਨਾ ਪੁੱਛਣ ਆ ਗਏ ਉਹਨਾਂ ਕੋਈ ਮਾਨੂੰ ਧਿਆਨ ਆਦਾ ਓਹਿਆ ਕਰਨਾ ਕਿ ਨਾ ਧਿਆਨ ਆਇਆ ਓਟਾ ਕੋਈ ਨੁਕਸਾਨ ਤੇ ਥੋੜਾ ਹੀ ਆ ਪਰ ਕੋਲ ਡਰਿੰਕਾਂ ਦਾ 40-50 ਜਨ ਲੋ ਤਾਂ ਕਿੰਨੇ ਦਿਨ ਬਣਨਗੇ 1200 1200 ਦਾ ਜਨ ਲੋ ਨੁਕਸਾਨ ਖਾਲੀ ਹੱਥ ਸੀ ਕਿ ਹੱਥਾਂ ਵਿੱਚ ਜੋਨੇ ਕੁਛ ਹੈਗਾ ਅੱਧਾਂ ਦੇ ਵਿੱਚ ਤਲਵਾਰਾਂ ਬਰਸ਼ੇਦ ਨਾਲੋਂ ਡੰਗਾ ਸੀ ਕਿੰਨੇ ਕੁ ਬੰਦੇ ਸੀ ਹੰਗ ਸੀ 20-25 ਬੰਦੇ ਗਏ ਸੀ ਮੇਰੇ ਟੱਕਰ ਜੜੇ ਪਹੁੰਚੇ ਇਹ ਕੀ ਕਰਦੇ ਹੋ ਜੀ ਇਹਨਾਂ ਨੂੰ ਨੱਥ ਪਾਹੋ ਚੰਦੀ ਤਰਾਂ ਓਕੇ ਕੀ ਗੱਲ ਹੈ ਮੇਰਾ ਨਾਮ ਜੀ ਲਾ ਬੱਡੂ ਆ ਜੀ ਮੈਂ ਕਿਉਂ ਮੱਡੀ ਚੌਂਗ ਭਗਵਾਨ ਵਾਲਮੀਕੀ ਮੰਦਿਰ ਦੇ ਅੰਦਰ ਮੇਰਾ ਦਫਤਰ ਆ ਜਿਹੜਾ ਕਿ ਜਿੱਤਰਾ ਦੁਕਾਨਦਾਰਾ ਦੱਸਣਾ ਵੇ ਵੀ ਕੁਝ ਸਮੇਂ ਪਹਿਲਾਂ ਜਿਹੜੇ ਨੇ ਹਗ ਸਿੰਘ ਜੱਥੇ ਬੰਗਿਆ ਜਿਹੜੇ ਆਇਆ 15 ਤੋਂ 20 ਬੰਦੇ ਜੜੇ ਆਇਆ ਉਹਨਾਂ ਨੇ ਭਗਵਾਨ ਵਾਲਮੀਕੀ ਮੰਦਿਰ ਦੇ ਦੁਕਾਨਾਂ ਉਤੇ ਹਮਲਾ ਕੀਤਾ ਵਾ ਜਦ ਕਿ ਅਹੀ ਇਹ ਬੜੀ ਹੈਰਾਨਗੀ ਦੀ ਗੱਲ ਹੈ ਕਿ ਜਿੱਥੇ 84 ਤੋਂ ਬਾਅਦ ਜਿੱਥੇ ਪੰਜਾਬ ਬੜਾ ਅਮਨ ਸ਼ਾਂਤੀ ਦਾ ਇੱਕ ਰਾਜੇ ਵਾ ਕਿ ਹੁਣ ਫੇਰ ਦੁਬਾਰਾ ਜਿਹੜਾ 1984 ਦਾ ਜਿਹੜਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਨਹੀਂ ਸਾਨੂੰ ਪਤਾ ਕਿੰਨਾ ਦੇ ਕਹਿੰਦੇ ਕੀਤੀ ਜਾ ਰਹੀ ਹੈ ਇਹ ਸਾਨੂੰ ਲੱਗਦਾ ਕੋਈ ਜਾਂ ਪੰਜਾਬ ਸਰਕਾਰ ਕਰਵਾ ਰਹੀ ਆ ਕਿਉਂਕਿ ਇਹ ਜਿਹੜਾ ਹਮਲਾ ਵਾ ਸਿਰਫ ਹਿੰਦੂਆਂ ਦੀ ਦੁਕਾਨਾਂ ਉੱਤੇ ਕੀਤਾ ਗਿਆ ਵਾ ਔਰ ਜਿਹੜਾ ਕਿ ਪਾਵਨ ਵਾਲਮੀਕੀ ਮੰਦਿਰ ਆ ਜਿਹੜਾ ਜਿੱਥੇ ਪੂਰੀ ਆਸਥਾ ਦੇ ਇੱਥੇ ਲੋਕ ਜੁੜੇ ਆ ਇਹ ਸਾਡੇ ਕਿਰਾਏਦਾਰ ਆ ਇਹ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਕਿ ਸਾਡੇ ਵਾਲਮੀ ਇਹ ਨਾ ਦੁਕਾਨਾਂ ਦੇ ਅਸੀਂ ਇਹ ਦੁਕਾਨਦਾਰਾਂ ਦੇ ਨਾਲ ਆ ਜੇ ਕੱਲ ਨੂੰ ਕਿਤੇ ਵੀ ਧਰਨਾ ਲਾਉਣਾ ਪਿਆ ਅਸੀਂ ਦੁਕਾਨਦਾਰਾਂ ਦੇ ਨਾਲ ਹੋਰ ਸਾਡੀ ਸਰਕਾਰ ਕੋਲ ਤੇ ਪ੍ਰਸ਼ਾਸਨ ਨੇ ਹੀ ਮੰਗਿਆ ਵੀ ਜਿਹੜੇ ਇਹ ਨਿਹੰਗ ਸਿੰਘ ਜਥੇਬੰਦ ਨੇ ਗ੍ਰਿਫਤਾਰ ਕਰਕੇ ਅੰਦਰ ਛੁੱਟਿਆ ਜਾਵੇ ਤਾਂ ਕਿ ਕੱਲ ਨੂੰ ਇਹਨਾਂ ਤੇ ਫੇਰ ਹਮਲਾ ਕਰ ਸਕਦਾ ਕਿੰਨੇ ਕਿੰਨੇ ਨਿਹੰਗ ਸਿੰਘ ਆਏ ਸੀ ਜੀ 15 ਤੋਂ 20 ਨਿਹੰਗ ਸਿੰਘ ਜਿਹੜੇ ਆਏ ਸੀ ਸੀਸੀਟੀਵੀ ਕੈਮਰੇ ਫੁਟੇ ਨਿਕਲਦੀ ਪਈ ਆ ਉਹਰਾ ਬਾਕੀ ਕਲੀਅਰ ਹੋ ਜਾਏ ਕਿਹੜੇ ਕਿਹੜੇ ਬੰਦੇ ਕੌਣ ਸੀ ਪ੍ਰਸ਼ਾਸਨ ਆ ਕੀ ਆਸ਼ਵਾਸ਼ਣ ਦਵਾਇਆ ਦੇਖੋ ਜੀ ਪ੍ਰਸ਼ਾਸਨ ਇੱਥੇ ਐਸ.ਟੀ.ਸ. ਸੁਖਵੀਰ ਜੀ ਆਇਆ ਤੇ ਐਸ.ਪੀ. ਟ੍ਰੈਫਿਕ ਜਿਹੜੇ ਹਰਪਾਲ ਸਿੰਘ ਜੀ ਇੱਥੇ ਹੋ ਕੇ ਗਏ ਆ ਉਹਨਾਂ ਨੇ ਵਾਸ਼ਾਸ਼ਣ ਦਵਾਇਆ ਵੀ ਗ੍ਰੀ ਸ਼ਰਧਾਈ ਦੀ ਦੁਕਾਨ ਨਾਲ ਹੁੰਦੇ ਸੀ ਅਸੀਂ ਉਹ ਦੁਕਾਨਾਂ ਨੂੰ ਚੁਕਾਇਆ ਵਾ ਦੇਖੋ ਦਰਬਾਰ ਸਾਹਿਬ ਦੇ ਉੱਤੇ ਕਿਸੇ ਦਾ ਕੋਈ ਰਾਜ ਨਹੀਂ ਹੈਗਾ ਚਾਹੇ ਉਹ ਚਾਹੇ ਉਹ ਨਿਹੰਗ ਸਿੰਘ ਜੱਥੇਬੰਦੀਆਂ ਵਾ ਚਾਹੇ ਕੋਈ ਵੀ ਜਾਤੀ ਦਾ ਬੰਦਾ ਵਾ ਉਹਤੇ ਕਿਸੇ ਦਾ ਕੋਈ ਰਾਜ ਨਹੀਂ ਕੋਈ ਕਰ ਸਕਦਾ ਜੇ ਪ੍ਰਸ਼ਾਸਨ ਨੇ ਤੁਹਾਨੂੰ ਕਿਹਾ ਵਾ ਤੁਸੀਂ ਉਹਨੂੰ ਬੜੇ ਪਿਆਰ ਦੇ ਨਾਲ ਆਪਣੀ ਦੁਕਾਨ ਉੱਤੇ ਚੁਕਾਇਆ ਚੁੱਕੀ ਆ ਜਾਣ ਕਿਉਂਕਿ ਉਹਤੇ ਸ਼ਰਦਾ ਵਾਲੇ ਲੋਕ ਭਾਵਨਾ ਵਾਲੇ ਲੋਕ ਦਰਬਾਰ ਸਾਹਿਬ ਨਾਲ ਜੁੜੇ ਜਿਹੜੇ ਮੱਥਾ ਟੇਕਣ ਆਉਂਦੇ ਆ ਪਰ ਉਹਨਾਂ ਨੂੰ ਮੈਨੂੰ ਇਹ ਨਹੀਂ ਸਮਝ ਆਈ ਕਿ ਪੂਰੇ ਜ਼ਿਲ੍ਹੇ ਦੇ ਵਿੱਚੋਂ ਤੇ ਪੂਰੇ ਆਲੇ-ਦੁਆਲੇ ਦੇ ਵਿੱਚੋਂ ਸਿਰਫ ਤਾਂ ਸਿਰਫ ਭਗਵਾਨ ਵਾਲਮੀਕੀ ਮੰਦਿਰ ਕੇ ਮੰਦਿਰ ਨੂੰ ਕਿਉਂ ਟਾਰਗੇਟ ਕੀਤਾ ਗਿਆ ਵਾ ਕੱਲੇ ਨੂੰ ਇਹ ਬੜੀ ਇੱਕ ਸ਼ਰਮ ਭਾਵ ਘਟਨਾ ਵਾ ਕਿਉਂਕਿ ਉਹਨਾਂ ਨੂੰ ਪਤਾ ਸੀ ਨੇ ਹੰਸ ਜੱਥੇ ਬੰਦੇ ਜਿਹੜਾ ਪਾਵਨ ਵਾਲਮੀਕੀ ਮੰਦਿਰ ਆ ਜਿਹੜਾ ਕਿ ਉਹ ਮੰਡੀ ਚੌਂਕ ਦੇ ਵਿੱਚ ਉਹ ਹੈਗਾ ਵਾ ਤੇ ਸਾਡੀਆਂ ਦੁਕਾਨਾਂ ਉੱਤੇ ਹਮਲਾ ਕੀਤਾ ਵਾ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਕੱਲ ਨੂੰ ਅਸੀਂ ਪੂਰੇ ਵਾਲਮੀਕੀ ਸਮਾਜ ਦੀਆਂ ਪੰਜਾਬ ਦੀਆਂ ਪੂਰੇ ਸਮੂਹ ਜੱਥੇ ਬੰਦਿਆਂ ਨੂੰ ਇਕੱਠਾ ਕੀਤਾ ਵਾ ਉਹਨਾਂ ਨੂੰ ਮੈਸੇਜ ਲਾਤਾ ਵਾ ਕਿ ਜੇ ਅੱਜ ਤੋਂ ਬਾਅਦ ਕਿਤੇ ਵੀ ਭਗਵਾਨ ਵਾਲਮੀਕੀ ਮੰਦਿਰ ਤੇ ਤੇ ਹਮਲਾ ਆਇਆ ਅੱਜ ਤੋਂ ਦੁਕਾਨਾਂ 'ਚ ਵੜੇ ਆ ਤੇ ਕੱਲ ਨੂੰ ਸਾਨੂੰ ਡਰ ਪੈ ਕੇ ਕੱਲ ਨੂੰ ਸਾਡੇ ਮੰਦਿਰਾਂ 'ਚ ਵੜ ਕੇ ਤੇ ਸਾਡੇ ਮੰਦਿਰਾਂ ਦਾ ਕੀ ਹਾਲ ਕਰਨਗੇ ਇਸ ਕਰਕੇ ਮੇਰੀ ਪ੍ਰਸ਼ਾਸਨ ਨੂੰ ਪੁਲਿਸ ਕਮਿਸ਼ਨਰ ਸਾਹਿਬ ਅੱਗੇ ਖਾਸ ਕਰਕੇ ਬੇਨਤੀ ਆ ਕਿਉਂਕਿ ਬੜਾ ਸ਼ਿਵਾਨਦਵਾਦੀ ਪੁਲਿਸ ਕਮਿਸ਼ਨਰ ਸਾਹਿਬ ਨੇ ਕਿ ਮੈਂ ਆਇਆ ਮੈਂ ਅਮਨ ਸ਼ਾਂਤੀ ਦਾ ਇਥੇ ਅੰਬਰਸਰ ਨੂੰ ਬਣਾਵਾਗਾ ਪਰ ਮੈਨੂੰ ਨਹੀਂ ਲੱਗਦਾ ਸੀਪੀ ਸਾਹਿਬ ਨੇ ਜਿਹੜਾ ਆਏ ਆ ਤੇ ਉਹਨਾਂ ਦੇ ਆਉਣ ਦੇ ਨਾਲ ਹੀ ਜਿਹੜੇ ਇਹ ਹਮਲੇ ਹੋ ਗਏ ਬਾਹਰ ਮੰਦਿਰ ਤੇ ਦੁਕਾਨਾਂ ਤੇ ਪਹਿਲੀ ਵਾਰੀ ਜਿਹੜਾ ਭਗਵਾਨ ਵਾਲਮੀਕੀ ਮੰ ਇਹ ਫੇਰ ਆਪਾਂ ਬਰਦਾਸ਼ਤ ਨਹੀਂ ਕਰਾਂਗੇ ਕਿਹੜੀ ਜਗ੍ਹਾ ਦਾ ਇਲਾਕਾ ਸੀ ਜੀ ਇਹ ਕਿਉਂ ਮੰਡੀ ਚੌਂਕ ਆ ਜੀ ਇਹ ਹੁਣ ਪ੍ਰਸ਼ਾਸਨ ਨੇ ਕੀ ਐਸ਼ੋਸ਼ਣ ਕਰਾਇਆ ਪ੍ਰਸ਼ਾਸਨ ਨੂੰ ਇਹ ਐਸ਼ੋਸ਼ਣ ਆਇਆ ਵਾ ਕਿ ਅਸੀਂ ਜਲਦ ਜਲਦ ਨਾ ਪਰਚਾ ਕਰਾਂਗੇ ਪਰਚਾ ਦਰਜ ਕਰਕੇ ਰੈਸ਼ਟ ਕਰਕੇ ਬੰਦੇ ਅੰਦਰ ਫੜ ਕੇ ਪਾਵਾਂਗੇ ਜੇ ਨਹੀਂ ਪਾਏ ਜਾਂਦੇ ਬੰਦੇ ਅੰਦਰ ਤੇ ਕੱਲ ਨੂੰ ਸਾਨੂੰ ਫੇਰ ਡਾਰਿਆ ਕਿਉਂਕਿ ਉਹ ਇੱਕ ਜਿਹੜੇ ਨਿਹੰਗ ਸਿੰਘਾਂ ਖੁੱਲੇ ਵਿਸ਼ਵਾ ਲੋਕ ਹੈਗੇ ਆ ਉਹ ਸ਼ਰਾਰਤੀ ਅੰਸਰ ਹੈਗੇ ਨਿਹੰਗ ਸਿੰਘ ਜਿਨ੍ਹਾਂ ਨੇ ਬਾਰ ਬਾਰ ਟਾਰਗੇਟ ਦੇਖੋ ਜੀ ਜਿਹੜੇ ਅਸਲ ਦੇ ਵਿੱਚ ਸਹੀ ਜਿਨ੍ਹਾਂ ਨੇ ਬਾਣਾ ਪਾਇਆ ਵਾ ਜਿਹੜੇ ਧਰਮ ਨਾਲ ਜੁੜੇ ਲੋਕਾ ਉਹਨਾਂ ਦੇ ਉਹ ਤੇ ਨਹੀਂ ਕਰ ਸਕਦੇ ਆ ਇਹ ਕੰਮ ਪਰ ਮੈਂ ਕਹਿੰਦਾ ਕਿ ਬਾਣਾ ਪਾ ਕੇ ਜਿਹੜਾ ਬਾਣੇ ਨੂੰ ਬਦਨਾਮ ਕਰਦੇ ਪਿਆ ਇਹੋ ਜਿਹੇ ਲੋਕਾਂ ਨੂੰ ਫੜ ਕੇ ਅੰਦਰ ਸੁੱਟਣਾ ਚਾਹੀਦਾ ਕਿਉਂਕਿ ਆਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੰਜਾਬ ਦਾ ਮੋਹਲ ਖਰਾਬ ਨਾ ਹੋ ਸਕੇ ਕੀ ਗੱਲ ਹੈ ਭਾਈ ਮੇਰਾ ਨਾਮ ਅਮਿਤ ਕੁਮਾਰ ਹੈ ਕਿਉਂ ਮੰਡੀ ਚੋਂ ਦੁਕਾਨ ਮੇਰੀ ਜੋ ਕਿ ਲਿਸੈਂਸੀ ਇੱਕ ਸਰਫ ਛਰਾ ਪਿੰਦਾ ਹਤਾ ਲਿਸੈਂਸ ਲਿਆ ਪਾ ਛਰਾ ਪਿਆ ਹਾਂ ਤੇ ਭਾਜੀ 15 20 ਨਿਹੰਗ ਆਏ ਆ ਇਹਨਾਂ ਨੇ ਸਾਨੂੰ ਆ ਕੇ ਪਹਿਲਾਂ ਡਾਂਗਾ ਮਾਰਨੀ ਕੁਰਬਾਨਾ ਮਾਰਨੀ ਸ਼ੁਰੂ ਕੀਤੀ ਅਸੀਂ ਡਰ ਕੇ ਭੱਜ ਗਏ ਸਾਡਾ ਦੁਕਾਨ ਤੇ ਗੱਲੇ ਚ ਪੈਸੇ ਪਏ ਸੀ ਉਹ ਸਾਰੇ ਪੈਸੇ ਵੀ ਚੋਕੇ ਲੈ ਗਏ ਆ ਤੇ ਸਾਨੂੰ ਬੰਦਿਆਂ ਨੂੰ ਹੀ ਮਾਰਿਆ ਵਾ ਬੰਦੇ ਭੱਜ ਗਏ ਸਭ ਕੋ ਭੱਜ ਗਏ 15 ਤੋਂ 16 ਨੇਂਗੀਆਂ ਜਿਨ੍ਹਾਂ ਕੋ ਸ਼ਸਤਰ ਸਾਰੇ ਇਹਨਾਂ ਕੋ ਜਿਹੜੇ ਹੁੰਦੇ ਸਾਰੇ ਨਾਲ ਹੀ ਸੀਸੀਟੀਵੀ ਵਗੈਰਾ ਸਾਹਮਣੇ ਆਈ ਕੋਈ ਹੈਗੀ ਸੀਸੀਟੀਵੀ ਪਿੱਛੇ ਕੈਮਰੇ 'ਚ ਲੱਗੇ ਸਭ ਕੁਝ ਆਇਆ ਵਾ ਤੁਹਾਡੀ ਦੁਕਾਨ ਤੇ ਕੀ ਸਾਡੇ ਤਾਂ ਕੈਮਰੇ ਪੈਸੇ ਰੁੱਟ ਕੇ ਲੈ ਗਏ ਪੈਸੇ ਉਹ ਗੱਲਾਂ ਬਾਹਰ ਪਈ ਗੱਲਾਂ ਗੱਲਾਂ ਸਮੇਂ ਹੀ ਲੱਗੇ ਆ ਇਸ ਬਾਰੇ ਪੁਲਿਸ ਨੂੰ ਕੰਪਲੇਟ ਕਰ ਕੰਪਲੇਟ ਦਰਖਾਸਤ ਦੇ ਦਿੱਤੀ ਕੀ ਮੰਗੀ ਕਰਦੇ ਹੋ ਜੀ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਦੇ ਉੱਥੇ ਹੀ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਸਰ ਜਿਹੜੇ ਨੇਂਗ ਸਿੰਘਾਂ ਨੇ ਆ ਇਹ ਹੁਣ ਇਤਲਾਹ ਮਿਲੀ ਸੀ ਜੀ ਇੱਥੇ ਕਿਉਂ ਮੰਡੀ ਚੌਂਗ ਚ ਆਏ ਆ ਕੋਈ ਤੇ ਨਿੰਗਟਾ ਹੀ ਬੱਦੇ ਸੀਗੇ ਉਹਨਾਂ ਨੇ ਆ ਕੇ ਇੱਥੇ ਖੜ ਬੱਸੀ ਕੀਤੀ ਆ ਹੂੰ ਕੋਈ ਤੋੜਪਾਣ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਹੁਣ ਇੱਥੇ ਆ ਗਏ ਬਾਕੀ ਇਹਨਾਂ ਦਾ ਬਿਆਨ ਕਨ ਮਤ ਦਿੱਤੇ ਜਾ ਰਹੀ ਆ ਦਾਨ ਦੇ ਕਿੰਨੇ ਕਰ ਹੋਰ ਵੀ ਇੱਥੇ ਪਾਨਾਵਲੀ ਦੁਕਾਨਾਂ ਦੇ ਵੀ ਸਾੜਿਆ ਸੜਿਆ ਗਿਆ ਦੁਕਾਨ ਦਾ ਉਹ ਵੀ ਦੇਖਦੇ ਆ ਜੀ ਉਹ ਵੀ ਦੇਖਦੇ ਆ ਸਾਰਾ ਹਾਂਜੀ ਸਭ ਤੋਂ ਸਖਤ ਕਾਰਵਾਈ ਸਭ ਤੋਂ ਸਖਤ ਕਾਰਵਾਈ ਕਰਾਂਗੇ ਸਭ ਤੋਂ ਸਖਤ ਮੁਕਦਮੇ ਤੱਕ ਕੀਤਾ ਜਾ ਰਿਹਾ ਹੈ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਸੂਚਨਾ ਮਿਲਣ ਤੇ ਮੌਕੇ ਤੇ ਪਹੁੰਚੇ ਆ ਅਤੇ ਦੁਕਾਨਦਾਰਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਅਮਲ ਚ ਲਿਆਂਦੀ ਜਾਵੇਗੀ ਹਕੀਕੀ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ